ਆਸ਼ਕ ਦਾ ਜ਼ਿਕਰ ਹੁੰਦਾ ਨਾ ਕਿ ਉਸ ਨੂੰ ਰਾਤ ਨੂੰ ਬੁਲਾਇਆ ਗਿਆ ਰਾਤ ਦੇ ਹਨੇਰੇ ਦੇ ਵਿੱਚ, ਔਰ ਕਿਵੇਂ ਵਿਸ਼ਵਾਸਘਾਤ ਹੋਇਆ, ਉਹ ਰਾਤ ਹੋਇਆ ਕੀ ਸੀ ਅਸਲ ਦੇ ਵਿੱਚ?
ਅ, ਅਠਾਈ ਤੇ ਉਨੱਤੀ ਦੀ ਦਰਮਿਆਨੀ ਰਾਤ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਹਰਕਵਲ ਨਾਂ ਦਾ ਇੱਕ ਲੜਕਾ ਜੋ ਬੱਲੂਆਣੇ ਦਾ ਰਹਿਣ ਵਾਲਾ ਹੈ, ਜਿਹਦੇ ਫਾਦਰ ਦੀ ਉਸ ਪਿੰਡ ਦੇ ਵਿੱਚ ਆਰਐਮਪੀ ਝੋਲਾ ਛਾਪ ਡਾਕਟਰ ਆਪਾਂ ਜਿਵੇਂ ਕਹਿ ਦਿੰਦੇ ਆ, ਤਾਂ ਉਹਨਾਂ ਦੀ ਇੱਕ ਮੈਡੀਕਲ ਦੀ ਦੁਕਾਨ ਹੈ।
ਸੁੱਖਣ ਵਾਲਾ ਦੇ ਵਿੱਚ?
ਨਾ ਨਾ ਨਾ, ਔਰ ਬੱਲੂਆਣੇ ਦੇ ਵਿੱਚ। ਹਰਕਮਲ ਦੀ ਗੱਲ ਹੋ ਰਹੀ ਹੈ, ਜੋ ਰੁਪਿੰਦਰ ਕੌਰ ਦਾ ਆਸ਼ਿਕ ਹੈ, ਜਿਹਦੇ ਨਾਲ ਰਲ ਕੇ ਉਹਨੇ ਆਪਦਾ ਘਰ ਵਾਲਾ ਮਾਰਿਆ। ਆਪਾਂ ਉਹਦੀ ਗੱਲ ਕਰ ਰਹੇ ਹਾਂ।
ਠੀਕ ਹੈ।
ਬੱਲੂਆਣਾ ਜ਼ਿਲ੍ਹਾ ਫਾਜ਼ਿਲਕਾ, ਲੇਕਿਨ ਉਹ ਬਠਿੰਡੇ ਦੇ ਨੇੜੇ ਪੈ ਜਾਂਦਾ।
ਠੀਕ ਹੈ।
ਉਸ ਵੱਲੋਂ ਤੇ ਉਹਦੇ ਇੱਕ ਦੋਸਤ ਵੱਲੋਂ, ਜਿਹਦਾ ਨਾਮ ਹੈਗਾ ਵਿਸ਼ਵਦੀਪ, ਉਹਨਾਂ ਜਾਣਿਆਂ ਵੱਲੋਂ as per the investigation of Punjab Police, ਜੋ ਹੁਣ ਤੱਕ ਤੱਥ ਸਾਹਮਣੇ ਬਾਹਰ ਆਏ ਜਾਂ ਪੰਜਾਬ ਪੁਲਿਸ ਨੇ ਜੋ ਪ੍ਰੈਸ ਕਾਨਫਰੰਸਸ ਕੀਤੀਆਂ, ਉਹਨਾਂ 'ਚ ਗੱਲਾਂ ਨਿਕਲ ਕੇ ਬਾਹਰ ਆਈਆਂ ਕਿ ਅਠਾਈ ਤੇ ਉਨੱਤੀ ਦੀ ਦਰਮਿਆਨੀ ਰਾਤ ਨੂੰ ਇਹ ਦੋਵੇਂ ਜਾਣੇ with the help of Rupinder Kaur ਉਸ ਘਰੇ ਜਾ ਕੇ ਉਸ ਲੜਕੇ ਗੁਰਵਿੰਦਰ ਸਿੰਘ ਦਾ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਮਰਡਰ ਕਰ ਦਿੰਦੇ। ਲੇਕਿਨ ਜਿਹੜਾ ਪਲੈਨਡ ਮਰਡਰ ਸੀਗਾ, ਉਹ ਇਹ ਸੀਗਾ ਕਿ ਉਹ ਇੱਕ ਚਿੱਟੇ ਦਾ ਟੀਕਾ ਲਾਉਣਾ ਚਾਹੁੰਦੇ ਸੀ ਗੁਰਵਿੰਦਰ ਦੇ, ਤਾਂ ਕਿ ਲੋਕਾਂ ਦੇ ਵਿੱਚ ਇਹ ਗੱਲ ਜਾਵੇ ਕਿ he was addicted to the substance, ਜਿਹੜਾ ਚਿੱਟਾ ਹੈ, ਤਾਂ ਉਹ ਉਸ ਕਰਕੇ ਮਰ ਗਿਆ ਤੇ ਇਸ ਲੜਕੀ ਨੂੰ ਉਸ ਘਰ 'ਚ ਰਹਿਣ ਦਾ ਮੌਕਾ ਮਿਲੇ ਤੇ ਹੌਲੀ ਹੌਲੀ ਉਹ ਸਾਰੀ ਪ੍ਰਾਪਰਟੀ ਜਿਹੜੀ ਹੈਗੀ ਉਹਦੇ ਤੇ ਕਾਬਜ਼ ਹੋ ਜੇ ਜੋ ਉਸ ਲੜਕੇ ਦੀ ਆ।
ਗੁਰਵਿੰਦਰ ਦੇ। Okay.
ਲੇਕਿਨ ਫॉर ਐਨੀ ਰੀਜ਼ਨ ਉਹਨਾਂ ਦਾ ਉਹ ਪਲਾਨ ਕਾਮਯਾਬ ਨਾ ਹੋਇਆ ਤੇ ਉਸ ਲੜਕੇ ਨੂੰ ਗਲਾ ਘੁੱਟ ਕੇ, ਜਿਹੜਾ ਸਮੂਦਰਿੰਗ ਕਹਿ ਦਿੰਦੇ ਆ ਆਪਾਂ ਮੈਡੀਕਲ ਲੈਂਗੁਏਜ ਦੇ ਵਿੱਚ, ਐਸਫਿਕਸੀਆ ਸਮੂਦਰਿੰਗ, ਤੇ ਗਲਾ ਘੁੱਟ ਕੇ ਜਿਹੜਾ ਹੈਗਾ ਗੁਰਵਿੰਦਰ ਸਿੰਘ ਨੂੰ ਹਰਕੰਵਲ ਤੇ ਉਹਦੀ ਘਰ ਵਾਲੀ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਉਸੇ ਘਰੇ ਜਿਸ ਘਰੇ ਉਹ ਵਿਆਹ ਕੇ ਗਈ ਸੀ।